ਰਣਵੀਰ, ਵੀਡੀਓ ਆਪਣੀ ਥੋੜ੍ਹੀ ਜਿਹੀ ਅੱਜ ਡਿਸਟਰਬਿੰਗ ਜੀ ਆ, ਜਿਵੇਂ ਵੀ ਰੇਸਿਜ਼ਮ ਨੂੰ ਲੈ ਕੇ ਆ। ਵੀ ਹੁਣ ਜਿਵੇਂ ਰੀਸੈਂਟਲੀ ਕੇਸ ਹੋਇਆ ਨਾ, ਜਿਵੇਂ ਐਡਮਿੰਟਨ ਦੇ ਵਿੱਚ ਪਾਰਕਿੰਗ ਲੋਟ ਦੇ ਵਿੱਚ ਗੋਰਾ ਸੀ, ਗੋਰੇ ਵੱਲੋਂ ਹੁਣ ਆਪਣੇ ਪੰਜਾਬੀ ਮੁੰਡੇ ਦਾ ਕਤਲ ਕਰ ਦਿੱਤਾ ਗਿਆ ਚਾਕੂ ਨਾਲ।
ਹਾਂ।
ਅਤੇ ਇਹ ਆਪਣਾ ਕੋਈ ਪਹਿਲਾ ਕੇਸ ਨਹੀਂ ਆਇਆ ਹੈਗਾ ਇੱਦਾਂ ਦਾ, ਅਤੇ ਇੱਦਾਂ ਦੇ ਬੜੇ ਕੇਸ ਆਏ ਨੇ, ਅਤੇ ਆਪਾਂ ਉਹਦੀ ਚਰਚਾ ਕਰਾਂਗੇ ਵੀ ਇੱਦਾਂ ਆ ਕਿਉਂ ਰਹੇ ਨੇ।
ਹੂੰ।
ਆਪਾਂ ਪਹਿਲਾਂ ਵੀ ਖੈਰ ਚਰਚਾ ਕੀਤੀ ਆ, ਪਰ ਆਪਾਂ ਉਦੋਂ ਇਹ ਗੱਲ ਵੀ ਕਹੀ ਸੀ ਵੀ ਆਉਣ ਵਾਲੇ ਟਾਈਮ 'ਚ ਇਹ ਚੀਜ਼ਾਂ ਜ਼ਿਆਦਾ ਦੇਖਣ ਨੂੰ ਮਿਲਣਗੀਆਂ।
ਹਾਂ।
ਤੈਨੂੰ ਯਾਦ ਹੋਣਾ ਨਾ, ਆਪਾਂ ਇੱਕ ਵੀਡੀਓ 'ਚ ਗੱਲ ਕੀਤੀ ਸੀਗੀ ਸੈਲਫ ਡਿਪੈਂਡੈਂਟ ਬਾਰੇ, ਵੀ ਜਿਹੜੇ ਕਹਿੰਦੇ ਨੇ ਨਾ ਵੀ ਇੰਡੀਆ ਅਸੀਂ ਖੁੱਲ੍ਹੇ ਨਹੀਂ ਘੁੰਮ ਸਕਦੇ ਉੱਦਾਂ ਹੈ ਨਾ, ਅਤੇ ਖਾਸ ਕਰਕੇ ਕੁੜੀਆਂ ਬਾਰੇ ਗੱਲ ਸੀਗੀ ਵੀ ਅਸੀਂ ਖੁੱਲ੍ਹੀਆਂ, ਮਤਲਬ ਸਾਨੂੰ ਇਜਾਜ਼ਤ ਨਹੀਂ ਹੈਗੀ ਰਾਤ ਨੂੰ ਘੁੰਮਣ ਦੀ ਅਤੇ ਅਸੀਂ ਉਹ ਨਹੀਂ ਕਰ ਸਕਦੇ, ਬਟ ਖੁੱਲ੍ਹੇ ਤੁਸੀਂ ਰਾਤ ਨੂੰ ਇਕੱਲੇ, ਕਹਿਣ ਦਾ ਭਾਵ ਕੈਨੇਡਾ 'ਚ ਵੀ ਨਹੀਂ ਘੁੰਮ ਸਕਦੇ।
ਹੂੰ। ਹਾਂ। ਹੂੰ।
ਉਹ ਦਿਨ ਨਹੀਂ ਰਹੇ ਹੁਣ।
ਬਿਲਕੁਲ।
ਹੂੰ ਹੁਣ ਸਿਚੁਏਸ਼ਨਾਂ ਵਰਸ ਹੋ ਰਹੀਆਂ ਨੇ, ਕਿਤੇ ਨਾ ਕਿਤੇ ਰੇਸਿਜ਼ਮ ਜ਼ਿਆਦਾ ਵੱਧ ਗਿਆ।
ਦਿਨਾਂ ਤੋਂ ਤਾਂ ਇਹ ਆ ਦਲੇਰ, ਇੰਡੀਆ 'ਚ ਤਾਂ ਇਹ ਹੈ ਕਿ ਰਾਤ ਨੂੰ ਨਹੀਂ ਘੁੰਮ ਸਕਦੇ, ਕੈਨੇਡਾ 'ਚ ਤਾਂ ਸਹੀ ਗੱਲ ਦੱਸਾਂ ਦਿਨ 'ਚ ਵੀ ਨਹੀਂ ਹੁਣ ਬੰਦਾ ਇਹ ਕਹਦੇ ਵੀ ਮੈਂ ਇਕੱਲਾ ਕਿਤੇ ਚੱਲ ਜਾਣਾ, ਪਰ ਤਾਂ ਦਿਨ 'ਚ ਇਕੱਲਾ ਵੀ ਨਹੀਂ ਬੰਦਾ ਬਾਹਰ ਜਾ ਸਕਦਾ ਹੈਗਾ।
ਸਹੀ ਗੱਲ ਆ।
ਅੱਜ ਕੱਲ੍ਹ ਤਾਂ ਇਹੋ ਜਿਹੇ ਹਾਲਾਤ ਬਣ ਰਹੇ ਨੇ।
ਮੈਂ ਤੈਨੂੰ ਦੱਸਦਾ ਗੱਲ। ਹੂੰ ਹੂੰ
ਜਿਵੇਂ ਆਪਾਂ ਨੂੰ ਆਇਆਂ ਨੂੰ। ਹੂੰ ਹੂੰ।
ਮੈਂ ਨਾ ਆਹ ਪਰਸੋਂ ਚੌਥੇ ਦੀ ਗੱਲ ਆ, ਅਤੇ ਜ ਜਿੱਥੇ ਮੈਂ ਕੰਮ ਕਰਦਾ ਹੈ ਨਾ, ਉਹ ਮੈਂ ਰਾਤ ਨੂੰ ਇੱਕ ਡੇਢ ਵਜੇ ਮੈਂ ਇਕੱਲਾ ਹੀ ਡਨ ਕਰਦਾ ਹੁੰਦਾ।
ਅੱਛਾ। ਹਾਂ।
ਉਹ ਟਾਈਮ ਕੋਈ ਨਹੀਂ ਹੁੰਦਾ ਉੱਥੇ, ਉਹ ਟਾਈਮ ਉੱਥੇ ਵੀ ਨਹੀਂ ਕੋਈ ਹੁੰਦਾ।
ਓਕੇ।
ਪਿੱਛੋਂ ਦੀ ਟ੍ਰੇਨ ਲੰਘ ਰਹੀ ਹੈ ਨਾ, ਮਤਲਬ ਉੱਥੇ ਕਹਿਣ ਦਾ ਭਾਵ ਵੀ ਝਾੜੀਆਂ ਝੂੜੀਆਂ ਉੱਦਾਂ ਦਾ ਖਾਲੀ ਹੈ ਕੰਮ।
ਹੂੰ।
ਅਤੇ ਇੱਧਰ ਸਾਡ ਸਾਈਡ ਵਾਲਾ ਯਾਰਡ ਆ, ਉਹ ਵੀ ਉਹ ਟਾਈਮ ਬੰਦ ਹੋ ਜਾਂਦਾ ਹੈ ਨਾ, ਅਤੇ ਸੁੰਨਸਾਨ ਹੁੰਦਾ ਰਾਤ ਨੂੰ ਹੈ ਨਾ।
ਹਾਂ। ਹਾਂ।
ਮੈਨੂੰ ਨਾ ਸ਼ੰਟਰ ਉਹ ਬਾਰਾਂ ਵਜੇ ਡਨ ਕਰਦਾ, ਮੈਂ ਵੀ ਕੁਦਰਤ ਤੋਂ ਪਰਸੋਂ ਬਾਰਾਂ ਵਜੇ ਡਨ ਕਰ ਰਿਹਾ, ਮੇਰੇ ਲਵੇ ਕਹਿੰਦਾ ਯਾਰ ਰਾਤ ਨੂੰ ਕਹਿੰਦਾ ਉਰੇ ਭੈ ਜਿਹਾ ਆਉਂਦਾ।
ਹੂੰ।
ਹੁਣ ਭੈ ਦਾ ਮਤਲਬ ਬਾਈ ਉਹ ਹੈ ਵੀ ਥੋੜ੍ਹਾ ਡਰ ਜਿਹਾ ਆਉਂਦਾ, ਕਹਿਣ ਦਾ ਭਾਵ ਵੀ ਡਰ ਜਿਹਾ ਆਉਂਦਾ ਹੈ ਨਾ।
ਹੂੰ। ਹੂੰ।
ਅਤੇ ਉਹ ਐਵੇਂ ਨਹੀਂ ਕਹਿ ਰਿਹਾ ਸੀ ਵੀ ਕੋਈ ਦੂਏ ਲੋਟ ਡਰ ਆਉਂਦਾ, ਕਹਿੰਦਾ ਬਈ ਹਥਿਆਰ ਹਥੂਰ ਮਾੜਾ ਮੋਟਾ ਤਾਂ ਕਹਿੰਦਾ ਰੱਖਿਆ ਕਰ ਯਾਰ, ਕਹਿੰਦਾ ਪਤਾ ਕੁਛ ਨਹੀਂ, ਕਹਿੰਦਾ ਅੱਜ ਕੱਲ੍ਹ ਸਾਈਕੋ ਬਹੁਤ ਫਿਰਦੇ। ਗੱਲ ਮੈਨੂੰ ਉਹਦੀ ਜਚੀ, ਮੈਂ ਕਿਹਾ ਗੱਲ ਤਾਂ ਸਹੀ ਹੈ ਯਾਰ ਹੈ ਨਾ।
ਹਾਂ।
ਚੱਲ ਹੋਰ ਨਹੀਂ ਕੁਛ ਨਾ, ਜੇ ਤੁਹਾਡੇ ਕੋਲ ਨਿੱਕਾ ਮੋਟਾ ਚੱਲ ਹਥਿਆਰ ਹੁੰਦਾ, ਅਗਲਾ ਥੋੜ੍ਹਾ ਜਿਹਾ ਤੁਹਾਡੇ ਤੋਂ ਐਂ ਹੁੰਦਾ ਵੀ ਹਾਂ ਯਾਰ ਨਾ ਆਪਾਂ ਕੋਈ ਮੂਹਰੋਂ ਵਾਰਦਾਤ ਕਰੀਏ। ਚਲੋ ਤੁਹਾਨੂੰ ਐਂ ਨਹੀਂ ਕਹਿੰਦੇ ਅਸੀਂ ਵੀ ਆਪਦਾ ਪਿਸਤੌਲ ਪਸਤੂਲ ਲੈ ਕੇ ਰੱਖਣ ਲੱਗ ਜਾਓ, ਬਟ ਕਿਤੇ ਨਾ ਕਿਤੇ ਥੋੜ੍ਹੀਆਂ ਚੀਜ਼ਾਂ ਵੀ ਜਿੱਥੇ ਇਕੱਲੇ ਹੁੰਦੇ ਹੋ, ਤੁਹਾਨੂੰ ਪਤਾ ਵੀ ਰਾਤ ਨੂੰ ਤੁਹਾਨੇ ਇਕੱਲੇ ਆਉਣਾ, ਉਹ ਚੀਜ਼ ਕਰਨੀ ਹੈ, ਥੋੜ੍ਹਾ ਜਿਹਾ ਹਥਿਆਰ ਟਾਈਪ ਕੋਈ ਚੀਜ਼ ਰੱਖਿਆ ਕਰੋ।
ਨਾ ਪੰਗਾ ਲਈਏ। ਹਾਂ ਵੀਰੇ, ਜਿਵੇਂ ਆਪਾਂ ਨੂੰ ਆਏ ਨੂੰ ਕਈ ਸਾਲ ਹੋ ਗਏ ਹਨਾ, ਜਿਵੇਂ ਆਪਾਂ ਪਹਿਲਾਂ ਗੱਲਾਂ ਕਰਦੇ ਹੁੰਦੇ ਸੀ ਵੀ ਕੈਨੇਡਾ ਦੇ ਵਿੱਚ ਤਾਂ thank you ਕਹਿਣ ਦੀ ਆਦਤ ਆ, ਗੋਰਾ ਵੀ ਵਿੱਚ ਆ ਕੇ ਟੱਕਰ ਮਾਰੇ ਤਾਂ ਗੋਰਾ ਹੀ thank you ਬੋਲ ਕੇ ਜਾਂਦਾ, ਬੰਦੇ ਦੀ ਗਲਤੀ ਵੀ ਹੋਵੇ ਤਾਂ ਵੀ ਇੱਥੇ ਕੋਈ ਆਪ ਬੰਦਾ thank you ਕਹਿ ਕੇ ਜਾਂਦਾ ਹਨਾ।
ਹੂੰ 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 ਹਾਂ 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 ਹਾਂ
ਅਤੇ ਉੱਪਰੋਂ ਕੀ ਹੁੰਦਾ ਸੀ, ਹਰੇਕ ਬੰਦਾ ਕਹਿੰਦਾ ਸੀ ਹਾਂ welcome to Canada, welcome to Canada.
ਹੂੰ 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 ਹੂੰ
ਕਿੰਨੀ ਰਿਸਪੈਕਟ ਕਰਦੇ ਹੁੰਦੇ ਸੀ, ਕਿਸੇ ਸਟੋਰ 'ਚ ਜਾਈਏ, ਕਿਸੇ ਆਪਾਂ ਰੈਸਟੋਰੈਂਟ 'ਤੇ ਜਾਈਏ ਤਾਂ ਸਾਰੇ ਐਵੇਂ ਕਰਦੇ ਸੀ ਕਿ ਹਾਂ ਯਾਰ ਪੰਜਾਬੀ ਆਏ ਨੇ, ਕਿੰਨੇ ਹਾਰਡ ਵਰਕਿੰਗ ਮੁੰਡੇ ਨੇ ਜਾਂ ਮੁੰਡੇ ਮੁੰਡੇ ਕੁੜੀਆਂ ਜਿਹੜੇ ਵੀ ਹੈਗੇ ਨੇ ਹਨਾ।
ਹੂੰ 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 ਹੂੰ
ਵੀ ਦਿਨ ਰਾਤ ਕੰਮ ਕਰਦੇ ਨੇ, ਪੜ੍ਹਾਈ ਕਰਦੇ ਨੇ। ਪਰ ਅੱਜ ਦੇ ਟਾਈਮ ਦੇ ਵਿੱਚ ਕੀ ਹੋ ਰਿਹਾ?
ਹੂੰ
ਅੱਜ ਦੇ ਟਾਈਮ ਦੇ ਵਿੱਚ ਤਾਂ ਥੋੜ੍ਹਾ ਜਿਹਾ ਪੁੱਠਾ ਚੱਲਣ ਲੱਗ ਗਿਆ। ਮੈਨੂੰ ਤਾਂ ਇਹ ਲੱਗਣ ਲੱਗ ਗਿਆ ਕਿ ਪੰਜਾਬੀਆਂ ਨੂੰ ਤਾਂ ਅੱਜ ਕੱਲ੍ਹ ਇਹ ਹੈ ਕਿ ਜੇ ਕਿਤੇ ਪੰਜਾਬੀ ਕਿਸੇ ਸਟੋਰ 'ਚ ਜਾਂ ਕਿਤੇ ਜਾਂਦੇ ਨੇ ਨਾ, ਪੰਜਾਬੀ ਨੂੰ ਤਾਂ ਹਾਏ ਹੈਲੋ thank you ਨਾਮ ਦੀ ਚੀਜ਼ ਉਹਨਾਂ ਨੇ ਖਤਮ ਹੀ ਕਰਤੀ। ਉਹ ਕਿਉਂ? ਕਿਉਂਕਿ ਜਿਹੜੀਆਂ ਅੱਜ ਕੱਲ੍ਹ ਨਿਊਜ਼ਾਂ ਚੱਲ ਰਹੀਆਂ ਨੇ, ਟੀ ਵੀ 'ਤੇ ਲਾ ਲਓ, ਇੰਸਟਾਗ੍ਰਾਮ 'ਤੇ ਲਾ ਲਓ, ਫੇਸਬੁੱਕ 'ਤੇ ਲਾ ਲਓ, ਆਪਣੀ ਹੁੱਲੜਬਾਜ਼ੀ ਵਾਲੀਆਂ ਵੀਡੀਓਆਂ, ਚੰਗੀਆਂ ਵੀਡੀਓ ਤਾਂ ਕੋਈ ਵਾਇਰਲ ਨਹੀਂ ਹੁੰਦੀ ਹੁੰਦੀ ਹੈਗੀ।
ਹੂੰ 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 ਬਿਲਕੁਲ। ਨਾ।
ਆਪਾਂ ਮੰਨਦੇ ਹਾਂ ਕਿ ਚੰਗੇ ਵੀ ਬਹੁਤ ਸਾਰੇ ਨੇ, ਪਰ ਮੇਨ ਨੈਗੇਟਿਵ ਚੀਜ਼ ਹੀ ਜ਼ਿਆਦਾ ਫੈਲਦੀ ਹੁੰਦੀ ਆ। ਉਵੇਂ ਹੀ ਪੰਜਾਬੀਆਂ ਦੀ ਜਿਹੜੀਆਂ ਹੁੱਲੜਬਾਜ਼ੀ ਵਾਲੀ ਵੀਡੀਓ ਨੇ, ਉਹ ਜ਼ਿਆਦਾ ਫੈਲ ਰਹੀਆਂ ਨੇ। ਉੱਥੇ ਹੁਣ ਗੋਰਿਆਂ ਨੇ ਜਾਂ ਗੋਰੇ ਜਾਂ ਫਿਰ ਇੱਥੇ ਦੇ ਪੁਰਾਣੇ ਰਹਿਣ ਵਾਲੇ, ਉਹ ਵੀ ਹੁਣ ਨਾ ਦੁਖੀ ਹੋਣ ਲੱਗ ਗਏ, ਕਹਿਣ ਲੱਗੇ ਕਿ ਹਾਂ ਹਰ ਗੱਲ 'ਤੇ ਉਹਨਾਂ ਨੂੰ ਵੀ ਚਿੜ ਮੱਚਦੀ ਆ ਵੀ ਯਾਰ ਫੇਰ ਆ ਗਏ। ਜਾਂ ਫਿਰ ਉਸ ਤੋਂ ਇਲਾਵਾ ਜਿਹੜਾ ਟਰੂਡੋ ਨੇ ਹਾਲਾਤ ਬਣਾਏ ਨੇ, ਹੁਣ ਜਿਹੜੇ ਕੰਮ ਇੱਥੇ ਪਹਿਲਾਂ ਗੋਰੇ ਸਟੋਰਾਂ 'ਤੇ ਕਰ ਰਹੇ ਸੀ, ਉਹਨਾਂ 'ਤੇ ਉਹਨਾਂ ਨੂੰ ਹੁਣ ਪੰਜਾਬੀਆਂ ਨੇ ਰੋਕ ਲਿਆ, ਅਤੇ ਹੁਣ ਉਹਨਾਂ ਨੂੰ ਇਹ ਵੀ ਹੋ ਗਿਆ ਕਿ ਸਾਡੀਆਂ ਜੋਬਾਂ ਖਾ ਗਏ।
ਹੂੰ
ਇਸ ਕਰਕੇ ਉਹ ਨਾ ਇਰੀਟੇਟ ਹੁਣ ਜ਼ਿਆਦਾ ਹੋਣ ਲੱਗ ਗਏ। ਇਹਦੇ ਕਰਕੇ ਹੀ ਸਟ੍ਰੈਸ ਵੱਧ ਰਿਹਾ ਉਹਨਾਂ ਦੇ ਵਿੱਚ, ਸਾਈਕੋ ਵਧੀ ਜਾ ਰਹੇ ਨੇ। ਤਾਂ ਆਹ ਜਿਹੜਾ ਥੋੜ੍ਹੇ ਦਿਨ ਪਹਿਲਾਂ ਇੱਕ ਗੱਲਬਾਤ ਹੋਈ ਆ ਹੈ ਨਾ, ਜੋ ਪੰਜਾਬੀ ਮੁੰਡੇ ਦਾ ਕਤਲ ਕਰ ਦਿੱਤਾ ਕਿਸੇ ਗੋਰੇ ਨੇ, ਇਹ ਵੀ ਉਹਨਾਂ ਸਾਈਕੋਆਂ ਦੇ ਵਿੱਚ ਇੱਕ ਸੀ। ਸ਼ਾਇਦ ਕਿਸੇ ਟਾਈਮ ਉਹਨਾਂ ਦੀ ਜੋਬਾਂ ਗਈਆਂ ਹੋਣ। ਮੈਂ ਉਹਦੇ ਨਾਲ ਕੋਈ ਹਮਦਰਦੀ ਨਹੀਂ ਜਤਾ ਰਿਹਾ ਹੈਗਾ, ਪਰ ਫਿਰ ਵੀ ਗੱਲ ਇਹ ਹੈ ਕਿ ਜਿਹੜੇ ਬੰਦੇ ਮਿਹਨਤ ਕਰ ਰਹੇ ਨੇ, ਚੱਲ ਉਹਨਾਂ ਦੀ ਚੀਜ਼ ਤਾਂ ਸਾਹਮਣੇ ਆਉਂਦੀ ਨਹੀਂ, ਪਰ ਜਿਹੜੇ ਬੰਦੇ ਹੁੱਲੜਬਾਜ਼ੀ ਕਰ ਰਹੇ ਨੇ, ਆ ਗੱਡੀਆਂ ਪੁਲਿਸ ਦੀਆਂ ਗੱਡੀਆਂ ਦੇ ਉੱਤੋਂ ਦੀ ਲੰਘਾਉਂਦੇ ਫਿਰਦੇ ਨੇ ਹੈ ਨਾ, ਜਾਂ ਫਿਰ ਆਹ ਗੱਡੀਆਂ ਦੇ ਉੱਪਰ ਚੜ੍ਹ ਚੜ੍ਹ ਕੇ ਕੂਕਾਂ ਮਾਰ ਰਹੇ ਨੇ। ਹੁਣ ਮੈਂ ਕਈ ਵੀਡੀਓ 'ਤੇ comment ਵੀ ਪੜ੍ਹੇ ਨੇ ਕਿ ਗੋਰੇ ਗੋਰਿਆਂ ਦੇ comment ਹੁੰਦੇ ਨੇ, ਉਹ ਕੀ ਕਹਿੰਦੇ ਨੇ ਵੀ ਨਾ ਅਸੀਂ ਨਾਇਗਰਾ ਜਾ ਸਕਦੇ ਹਾਂ, ਨਾ ਅਸੀਂ ਟੋਰਾਂਟੋ ਜਾ ਸਕਦੇ ਹਾਂ, ਕਿਉਂਕਿ ਨਾਇਗਰਾ ਜਾਂਦੇ ਹਾਂ ਉੱਥੇ ਵੀ ਪੰਜਾਬੀ ਕੂਕਾਂ ਮਾਰ ਰਹੇ ਹੁੰਦੇ ਨੇ, ਟੋਰਾਂਟੋ ਜਾਂਦੇ ਤਾਂ ਉੱਥੇ ਵੀ ਕੂਕਾਂ ਗੱਡੀਆਂ 'ਤੇ ਚੜ੍ਹ ਚੜ੍ਹ ਕੇ ਮਾਰ ਰਹੇ ਹੁੰਦੇ ਨੇ, ਤਾਂ ਉਹਨਾਂ ਦਾ ਉੱਥੇ ਜਾਣ ਦਾ ਮਨ ਨਹੀਂ ਕਰਦਾ ਹੈਗਾ। ਅਤੇ ਉਵੇਂ ਹੀ ਜਿਹੜੇ ਪੰਜਾਬੀ ਇੱਥੇ ਪਹਿਲਾਂ ਆਏ ਹੋਏ ਨੇ, ਹੁਣ ਉਹਨਾਂ ਨੂੰ ਵੀ ਹੇਟ ਕਿਹਨਾਂ ਨਾਲ ਹੋ ਰਹੀ ਆ?
ਹੂੰ ਸਹੀ ਗੱਲ ਆ।
ਸਾਰਿਆਂ ਨਾਲ ਹੋ ਰਹੀ ਆ, ਚਾਹੇ ਕੋਈ ਚੰਗਾ ਚਾਹੇ ਕੋਈ ਮਾੜਾ। ਪਰ ਜਿਵੇਂ ਕਿ ਨੈਗੇਟਿਵ ਚੀਜ਼ ਹੀ ਜ਼ਿਆਦਾ ਵੱਧਦੀ ਆ ਨਾ, ਤਾਂ ਉਹਨਾਂ ਲਈ ਇਹ ਆਉਂਦਾ ਕਿ ਹਾਂ ਨੋਰਮਲ ਤਾਂ ਹੁਣ ਐਂ ਨਹੀਂ ਪਤਾ ਕਿ ਪੱਗ ਵਾਲੇ ਨੂੰ ਦੇਖ ਕੇ ਕਹਿ ਦੇਣਾ ਕਿ ਹਾਂ ਇਹ ਪੰਜਾਬੀ ਆ, ਜਾਂ ਫਿਰ ਕਲਰ ਦੇਖ ਕੇ ਪਤਾ ਲੱਗ ਜਾਂਦਾ ਕਿ ਇਹ ਤਾਂ ਪੰਜਾਬੀ ਆ, ਅਤੇ ਉਹਦੇ ਮਨ ਦੇ ਵਿੱਚ ਹੇਟ ਆਉਣ ਲੱਗ ਜਾਂਦੀ ਆ।
ਹੂੰ ਹੂੰ
ਅਤੇ ਉਵੇਂ ਹੀ ਸਾਰਿਆਂ ਨਾਲ ਰੇਸਿਜ਼ਮ ਵੱਧ ਰਿਹਾ, ਸਾਰਿਆਂ ਨਾਲ ਆ। ਇੱਥੇ ਆਪਾਂ ਐਕਸਪੈਕਟ ਨਹੀਂ ਕਰ ਸਕਦੇ ਹਾਂ ਆਪਾਂ ਕਿਸੇ ਨੂੰ ਇੱਥੇ ਚੱਜ ਨਾਲ ਬੁਲਾ ਸਕਦੇ ਹਾਂ, ਕਿਸੇ ਨੂੰ ਨਹੀਂ ਬੁਲਾ ਸਕਦੇ ਹੈਗੇ। ਹੁਣ ਤਾਂ ਮੈਂ ਦੱਸਾਂ ਦਲੇਰ, ਜਦੋਂ ਮੈਂ ਵੀ ਕਿਤੇ ਉਰਾਂ ਪਰਾਂ ਸਟੋਰ 'ਤੇ ਜਾਂਦਾ ਨਾ, ਹੁਣ ਜਿੱਥੇ ਮੈਂ ਰਹਿਣਾ ਇੱਥੇ ਮੋਸਟਲੀ ਅੱਸੀ ਨੱਬੇ ਪਰਸੈਂਟ ਗੋਰੇ ਹੀ ਨੇ, ਪਰ ਜਦੋਂ ਵੀ ਕਿਤੇ ਜਾਂਦਾ ਹੁਣ ਮੈਨੂੰ ਇਹ ਨਹੀਂ ਫੀਲ ਹੁੰਦਾ ਕਿ ਹਾਂ ਗੋਰੇ ਵੀ ਪਹਿਲਾਂ ਵਾਲੇ ਤਰੀਕੇ ਨਾਲ ਬੁਲਾ ਰਹੇ ਨੇ।
ਹੂੰ ਹੂੰ ਹੂੰ
ਐਵੇਂ ਲੱਗਦਾ ਹੀ ਨਹੀਂ ਹੈਗਾ ਕਿ ਹਾਂ ਗੋਰੇ ਖੁਸ਼ੀ ਨਾਲ ਬੁਲਾ ਰਹੇ ਨੇ। ਪਹਿਲਾਂ ਤਾਂ ਬੜੀ ਗੋਰ ਮੈਨੂੰ, ਮੈਂ ਇਹ ਨਹੀਂ ਕਹਿ ਰਿਹਾ ਕਿ ਹਾਂ ਮੈਂ ਗੋਰਿਆਂ ਨੂੰ ਬੁਲਾਉਣੇ ਆਇਆ ਇੱਥੇ, ਪਰ ਗੱਲ ਇਹ ਇੱਕ ਮਾਹੌਲ ਦੀ ਗੱਲ ਹੁੰਦੀ ਆ ਨਾ, ਇੱਕ ਮਾਹੌਲ ਤਾਂ ਹੁਣ ਹਰੇਕ ਨੂੰ ਚਾਹੀਦਾ ਹੁੰਦਾ ਰਹਿਣ ਵਾਸਤੇ।
ਵੀ ਗੈਸਚਰ ਹੁੰਦਾ ਇੱਕ। ਹੂੰ ਹੂੰ
ਹੁਣ canada ਵਾਲੇ ਨੇ, ਹੁਣ ਇੰਡੀਆ ਤੋਂ ਲੋਕ ਇੱਥੇ canada ਕਿਉਂ ਆ ਰਹੇ ਨੇ? ਵੀ ਹਾਂ ਬਈ ਇੱਥੇ ਪੀਸ ਆ। ਇੱਥੇ ਹੁਣ ਪੀਸ ਤਾਂ ਖਰਾਬ ਕਰਤੀ, ਠੀਕ ਆ।
ਹੂੰ
ਜਿਹੜੇ ਕਹਿੰਦੇ ਨੇ ਹਾਂ canada ਦੇ ਵਿੱਚ ਰਾਤ ਨੂੰ ਨਹੀਂ ਘੁੰਮ ਸਕਦੇ, ਹੁਣ ਇੰਡੀਆ ਦੇ ਵਿੱਚ ਤੁਸੀਂ ਰਾਤ ਨੂੰ ਨਹੀਂ ਘੁੰਮ ਸਕਦੀਆਂ ਕੁੜੀਆਂ, canada ਦੇ ਵਿੱਚ ਮੁੰਡਾ ਵੀ ਦਿਨ ਨੂੰ ਨਹੀਂ ਘੁੰਮ ਸਕਦਾ ਹੈਗਾ ਇਕੱਲਾ, ਐਂ ਨਹੀਂ ਪਤਾ ਕਦੋਂ ਕਿਹਦੇ ਨਾਲ ਕੀ ਗੱਲਬਾਤ ਹੋ ਜੇ।
ਹੂੰ ਹੂੰ
ਉਹ ਚੀਜ਼ ਜਿਹੜੇ ਲਾਈਫ ਸਟਾਈਲ ਤੁਸੀਂ ਇੱਥੇ ਆ ਰਹੇ ਸੀ, ਉਹ ਤਾਂ ਉਸ ਤੋਂ ਜ਼ਿਆਦਾ ਵੀ ਬਦਨਾਮ ਹੋ ਗਿਆ। ਇੰਡੀਆ ਦੇ ਵਿੱਚ ਤਾਂ ਚਲੋ ਫੇਰ ਵੀ ਕੋਈ ਨਾ ਕੋਈ ਹੀਲਾ ਹੁੰਦਾ, ਦੋਸਤ ਮਿੱਤਰ ਭੈਣ ਭਰਾ ਕੋਈ ਔਖੇ ਵੇਲੇ ਟਾਈਮ 'ਤੇ ਫੋਨ ਵੀ ਚੱਕ ਲੈਂਦਾ। ਇੱਥੇ ਤਾਂ ਇਹ ਨਹੀਂ ਪਤਾ ਵੀ ਫੋਨ ਨਾ ਚੱਕੇ, ਇੱਥੇ ਕਿਸੇ ਬੰਦੇ 'ਤੇ ਮਾੜਾ ਟਾਈਮ ਆ ਜੇ, ਐਂ ਨਹੀਂ ਪਤਾ ਕੋਈ ਸਾਹਮਣੇ ਵਾਲਾ ਨਾ ਹੋਵੇ ਇੱਥੇ ਉਹ ਹੈ ਨਾ।
ਹੁੰਦਾ ਨਹੀਂ।
ਕੋਈ ਵੀ ਨਹੀਂ ਹੁੰਦਾ ਹੈਗਾ ਇੱਥੇ ਤਾਂ।
ਹੂੰ
ਮੈਂ ਕਹਿੰਦਾ ਜੇ ਕਿਸੇ ਬੰਦੇ ਨੂੰ ਫੋਨ ਲਾ ਲੇ, ਅਗਲਾ ਬੰਦਾ ਉਹ ਨਹੀਂ ਫੋਨ ਜ਼ਿਆਦਾ, ਚੱਲ ਠੀਕ ਆ ਯਾਰ, ਮਸਾਂ ਕੰਮ ਤੋਂ ਆਇਆ, ਬਾਅਦ 'ਚ ਕਰਾਂਗੇ ਫੋਨ ਦੁਬਾਰੇ। ਇੱਥੇ ਤਾਂ ਬੜਾ ਬੜਾ ਇਹ ਇਹੀ ਗੱਲਾਂ ਚੱਲ ਰਹੀਆਂ ਨੇ ਹੁਣ, ਰੇਸਿਜ਼ਮ ਵਧੀ ਜਾ ਰਿਹਾ। ਉੱਪਰੋਂ ਜਿਹੜੇ ਪੰਜਾਬੀ, ਹੁਣ ਇੱਕ ਥੋੜ੍ਹੇ ਦਿਨ ਪਹਿਲਾਂ ਦਲੇਰ ਮੈਂ ਵੀਡੀਓ ਪਾਈ ਸੀ, ਉਹਦੇ ਵਿੱਚ ਗੱਲ ਕੀਤੀ ਸੀ ਕਿ ਹਾਂ ਸਟੂਡੈਂਟ ਮੰਨਿਆ ਕਿ ਬਹੁਤ ਸਾਰੇ ਜਿਹੜੇ ਆਉਂਦੇ ਨੇ ਵੀ ਆਹ ਚੱਲ ਰਹੀਆਂ ਨੇ ਵੀਡੀਓ ਆਉਂਦੀਆਂ ਨੇ YouTube 'ਤੇ ਜਾਂ Instagram 'ਤੇ ਰੀਲਾਂ ਆਉਂਦੀਆਂ ਨੇ ਕਿ ਮਾੜੇ ਹੈਗੇ ਨੇ, ਠੀਕ ਆ, ਪਰ ਸਾਰੇ ਤਾਂ ਨਹੀਂ ਮਾੜੇ ਹੈਗੇ।
ਹੂੰ ਹੂੰ ਹੂੰ
ਉਹ ਵੀਡੀਓ ਦੇ ਥੱਲੇ ਸਾਰੇ comment ਇਹ ਨੇ, ਸਾਰੇ ਪੰਜਾਬੀਆਂ ਦੇ, ਉਹ ਗੋਰੇ ਨਹੀਂ, ਗੋਰੇ comment ਹੁਣ ਪੰਜਾਬੀ ਵੀਡੀਓ 'ਤੇ ਤਾਂ ਨਹੀਂ ਕਰਨਗੇ, ਸਾਰੇ ਪੰਜਾਬੀਆਂ ਦੇ comment ਇਹ ਨੇ ਕਿ ਹਾਂ ਪੰਜਾਬ ਗੋਰੇ ਮਤਲਬ ਪੰਜਾਬੀ ਭਜਾਓ, ਕੈਨੇਡਾ ਬਚਾਓ।
ਨਾ। ਹੂੰ
ਇੰਨੇ ਕੁ ਗਾਲਾਂ ਕੱਢ ਰਹੇ ਨੇ ਪੰਜਾਬੀ ਹੀ ਪੰਜਾਬੀਆਂ ਨੂੰ। ਮੈਨੂੰ ਇਹ ਨਹੀਂ ਸਮਝ ਆਉਂਦੀ ਉਹ ਕੌਣ ਨੇ ਜਿਹੜੇ ਮਤਲਬ ਮੁੰਡੇ ਕੁੜੀਆਂ ਦੇ comment ਨੇ ਦਲੇਰ, ਲਗਭਗ ਉਹਨਾਂ ਦੀ ਜੇ ਮੈਂ ਫੋਟੋ ਵੀ ਦੇਖੂੰਗਾ ਲਗਭਗ ਵੀਹ ਤੋਂ ਪੱਚੀ ਸਾਲ ਦੇ ਵਿੱਚ ਵਿੱਚ ਉਮਰ ਹੋਊਗੀ, ਉਹੀ ਬੰਦੇ comment ਕਰ ਰਹੇ ਨੇ ਕਿ ਹਾਂ ਸਾਲਿਆਂ ਨੂੰ, ਸਟੂਡੈਂਟਾਂ ਨੂੰ ਵਾਪਸ ਭੇਜੋ।
ਹੂੰ
ਤੁਸੀਂ ਕਿਸ ਬੇਸ 'ਤੇ ਆਏ ਹੋ? ਵੀ ਉਹ ਵੀ ਤਾਂ ਆਏ ਨੇ, ਜਾਂ ਫਿਰ ਗੱਲ ਇਹ ਹੈ ਕਿ ਉਹ ਕਿਸੇ ਸਪਾਊਜ਼ਲ ਨਾਲ ਆ ਗਏ ਹੋਣ, ਉਹਨਾਂ ਦੀ ਵਾਈਫ ਜਾਂ ਉਹਨਾਂ ਦਾ ਹਸਬੈਂਡ ਆ ਜੋ ਆ ਉਹ ਪੀ ਆਰ ਹੋ ਗਿਆ ਹੋਊਗਾ। ਉਹ ਭਾਈ ਤੁਸੀਂ ਵੀ ਤਾਂ ਉਹੀ ਸੀ। ਹੁਣ ਜੇ ਕੋਈ ਬੰਦਾ ਸਟੂਡੈਂਟ ਆ ਕੇ ਇੱਥੇ ਆ ਕੇ ਪੱਕਾ ਹੋ ਗਿਆ, ਚਲੋ ਮੰਨਿਆ ਉਹਨੇ ਘਰ ਵੀ ਲੈ ਲਿਆ, ਤਾਂ ਤੁਸੀਂ ਹੁਣ ਆਪਦੇ ਜੜ੍ਹਾਂ ਭੁੱਲੀ ਜਾ ਰਹੇ ਹੋ।
ਬਿਲਕੁਲ
ਹੁਣ ਤੁਸੀਂ ਵੀ ਉਹਨਾਂ ਨੂੰ ਮਾੜਾ ਕਹੀ ਜਾਂਦੇ ਹੋ। ਮਾੜਾ ਕਹੋ ਪਰ ਉਹਨਾਂ ਨੂੰ ਕਹੋ ਨਾ ਜਿਹੜੇ ਬੰਦੇ ਗਲਤ ਕਰ ਰਹੇ ਨੇ, ਪਰ ਬਹੁਤ ਸਾਰੇ ਜਿਹੜੇ ਚੰਗੀ ਮਿਹਨਤ ਕਰ ਰਹੇ ਨੇ ਉਹਨਾਂ ਨੂੰ ਬਦਨਾਮ ਕਰਿਆ ਨਾਲ।
ਯਾਰ, ਬਿਲਕੁਲ। ਇੱਕ ਗੱਲ ਤਾਂ ਇਹ ਗੱਲ ਕਹਿੰਦੇ ਆ ਯਾਰ ਆਪਾਂ, ਜਿਨ੍ਹਾਂ ਨੂੰ ਸੌਖੀ ਪੀ ਆਰ ਮਿਲ ਗਈ ਨਾ ਬਈ, ਉਹ ਮੁੱਲ ਨਹੀਂ ਸਮਝਦੇ ਇਹ ਚੀਜ਼ ਦਾ ਵੀ ਜਿਹਨੇ ਪੰਜ ਪੰਜ ਸਾਲ ਗਾਲ ਕੇ ਉਰੇ ਉਹ ਚੀਜ਼ ਪ੍ਰਾਪਤ ਕੀਤੀ ਹੈਗੀ ਨਾ, ਉਹ ਮੁੱਲ ਨਹੀਂ ਸਮਝ ਸਕਦੇ।
ਹਾਂ ਬਿਲਕੁਲ।
ਇਹ ਉਹੀ ਨੇ ਜਿਹੜੇ ਕਹਿੰਦੇ ਵੀ ਸੌਖੀ ਮਿਲ ਗਈ, ਜਿਹੜੇ ਪਹਿਲਾਂ ਗੱਲ ਉੱਡੀ ਦੀ ਵੀ ਆਪਦੀਆਂ ਭੈਣਾਂ ਭੈਣਾਂ ਨਾਲ ਵਿਆਹ ਕਰਾ ਕੇ ਆਏ ਹੋਏ ਨੇ, ਇਹ ਉਹ ਬੰਦੇ ਨੇਗੇ ਅਸਲ 'ਚ ਜਿਨ੍ਹਾਂ ਨੂੰ ਸੁਖਾਲਾ ਮਿਲ ਗਿਆ, ਬਣਿਆ ਬਣਾਇਆ ਮਿਲ ਗਿਆ, ਸਾਰਾ ਕੁਛ ਉੱਦਾਂ ਮਿਲ ਗਿਆ।
ਹੂੰ
ਦੇਖੋ ਯਾਰ, ਮਾੜੇ ਚੰਗੇ ਅਨਸਰ ਹਰੇਕ ਕਮਿਊਨਿਟੀ 'ਚ ਹੁੰਦੇ ਨੇ, ਆਪਣੇ ਵੀ ਹੈਗੇ ਨੇ।
ਹੂੰ
ਹੁਣ ਜਿਵੇਂ ਰੀਸੈਂਟਲੀ ਇੱਕ ਵੀਡੀਓ ਆਈ ਸੀ ਨਾ, ਮਾਲਟਨ ਟਿਮ ਹੋਰਟਨ ਦੀ ਵੀਡੀਓ ਆ ਵੈਸਟਵੁੱਡ ਪਲਾਜ਼ੇ ਦੀ, ਉਹਦੇ ਵਿੱਚ ਉਹ ਬਰੋਂਕੋ ਗੱਡੀ ਆ, ਪੁਲਿਸ ਵਾਲਾ ਆ ਰਿਹਾ ਨਾ, ਪੁਲਿਸ ਵਾਲੇ ਦੀ ਗੱਡੀ ਦੇ ਉੱਪਰ ਚੜ੍ਹ ਰਿਹਾ, ਅਟੈਂਪਟ ਟੂ ਮਰਡਰ ਅਟੈਂਪਟ ਕੀਤਾ ਉਹਨੇ, ਉਹ ਚੀਜ਼ ਕੀਤੀ ਹੈ ਨਾ।
ਹੂੰ
ਪੱਚੀ ਸਾਲ ਦਾ ਨੌਜਵਾਨ ਹੈਗਾ, ਚਲੋ ਪੰਜਾਬੀ ਆ, ਹੁਣ ਕੀ ਕਰੀਏ ਬਈ, ਹੈਗਾ ਜਦ ਕੀਤੇ ਆ ਉਹ ਚੀਜ਼ ਉਹਨੇ ਕਰਤੀ ਹੁਣ, ਪਰ ਉਹ ਚੀਜ਼ ਦਾ ਢਾਹ ਲਾ ਕੇ ਆਪਾਂ ਸਾਰੀ ਕਮਿਊਨਿਟੀ ਨੂੰ ਨਹੀਂ ਕਹਿ ਸਕਦੇ। ਹੁਣ ਉੱਧਰ ਇੱਕ ਤਾਂ ਪਾਸੇ ਧਰਨੇ ਲੱਗ ਰਹੇ ਨੇ ਹੈ ਨਾ, ਇੱਕ ਪਾਸੇ ਆਹ ਚੀਜ਼ ਹੋ ਰਹੀ ਆ, ਅਗਲਾ ਉਹਦਾ ਕਹਿੰਦੇ ਨੇ ਵੀ ਹਾਂ ਤੁਹਾਡੇ ਧਰਨੇ ਦਾ ਅਸੀਂ ਕਰਾਂਗੇ ਕੀ, ਵੀ ਚੱਕ ਲਓ ਆਪਦਿਆਂ ਨੂੰ, ਵੀ ਤੁਸੀਂ ਤਾਂ ਆਹ ਕੁਛ ਕਰਦੇ ਫਿਰਦੇ ਹੋ।
ਹੂੰ
ਸੋ ਯਾਰ ਦੇਖੋ, ਹੁੱਲੜਬਾਜੀ ਦਾ ਵੀ ਇੱਕ ਉਹ ਹੁੰਦਾ, ਠੀਕ ਹੈ, ਇੱਕ ਤੁਸੀਂ ਕਹਿੰਦੇ ਨੇ ਵੀ ਹਿਸਾਬ ਨਾਲ ਹੋਣੀ ਚਾਹੀਦੀ ਹਰੇਕ ਚੀਜ਼, ਤੁਸੀਂ ਜ਼ਿਆਦਾ ਕਰ ਜਾਂਦੇ ਹੋ ਕੁਛ, ਥੋੜ੍ਹਾ ਜਿਹਾ ਓਵਰ ਹੋ ਜਾਂਦਾ।
ਹਾਂ
ਹੁਣ ਆਹ ਟ੍ਰਿਨਿਟੀ ਕਾਮਨ ਹੈ ਨਾ, ਉੱਥੇ ਫੈਮਲੀਆਂ ਆਉਣੋਂ ਹਟ ਗਈਆਂ, ਪਹਿਲਾਂ ਸ਼ੈਡਨ ਆਉਣੋਂ ਹਟ ਗਈਆਂ ਤੀਆਂ, ਵੈਸਟਵੁੱਡ ਪਲਾਜ਼ੇ ਆਉਣੋਂ ਹਟੀਆਂ ਹੋਈਆਂ ਨੇ ਫੈਮਲੀਆਂ।
ਬਿਲਕੁਲ
ਮਤਲਬ ਕਿਤੇ ਨਾ ਕਿਤੇ ਤੁਸੀਂ ਆਪਦਿਆਂ ਵਾਸਤੇ ਹੀ ਮਾਹੌਲ ਖਰਾਬ ਕਰ ਰਹੇ ਹੋ। ਸੋ ਬੈਟਰ ਹੈ ਬਈ ਯਾਰ ਥੋੜ੍ਹਾ ਜਿਹਾ ਜੋ ਵੀ ਸੁਣ ਰਹੇ ਨੇ ਨਾ, ਤੋ ਥੋੜ੍ਹਾ ਜਿਹਾ ਧਿਆਨ ਰੱਖੋ ਯਾਰ ਇਹ ਚੀਜ਼ਾਂ ਦਾ, ਅਤੇ ਇਹ ਕੋਈ ਬਾਹਲੀ ਮਾਣ ਵਾਲੀ ਗੱਲ ਨਹੀਂ ਯਾਰ, ਕਿਤੇ ਨਾ ਕਿਤੇ ਨੁਕਸਾਨ ਆਪਣਾ ਹੀ ਹੁੰਦਾ ਹੈਗਾ।
ਬਿਲਕੁਲ।
ਹੂੰ
ਉਹੀ ਆ ਜਿਹੜੀ ਜਿਹੜੀ ਮੈਂ ਕਹਿੰਦਾ ਇੱਥੇ ਕਲੋਨੀ 'ਚ ਪੰਜਾਬੀ ਰਹਿਣ ਲੱਗ ਗਏ ਨਾ, ਉੱਥੋਂ ਆਲੇ ਦੁਆਲੇ ਗੋਰੇ ਘਰ ਵੇਚ ਵੇਚ ਕੇ ਭੱਜ ਜਾਂਦੇ ਨੇ। ਕਿਉਂ?
ਸਹੀ ਗੱਲ ਆ।
ਇਹ ਰਿਐਲਿਟੀ ਆ। brampton ਖਾਲੀ ਹੋ ਗਿਆ, brampton ਵਾਲੇ ਪੰਜਾਬੀਆਂ ਦਾ ਥੋੜ੍ਹਾ ਨਾ ਸੀ ਸ਼ੁਰੂ ਤੋਂ।
ਬਿਲਕੁਲ ਬਿਲਕੁਲ।
ਹੋਰ ਵੀ ਆਲੇ ਦੁਆਲੇ ਜਿਹੜੇ ਛੋਟੇ ਸ਼ਹਿਰ ਹੈਗੇ ਨੇ ਉੱਥੋਂ ਵੀ ਹੁਣ ਦੇਖਦੇ ਹਾਂ ਗੋਰੇ ਘਟੀ ਜਾਂਦੇ ਨੇ ਹਰ ਜਗ੍ਹਾ ਤੋਂ, ਦੂਰ ਜਾਈ ਜਾ ਰਹੇ ਨੇ। ਗਲਤੀ ਉਹਨਾਂ ਦੀ ਨਹੀਂ ਹੈਗੀ ਹਾਂ ਉਹ ਕਿਸੇ ਗੱਲ 'ਤੇ ਗੁੱਸਾ ਕਰ ਰਹੇ ਨੇ, ਠੀਕ ਆ, ਉਹਨਾਂ ਦਾ ਆਪਦਾ ਦੇਸ਼ ਆ, ਉਹਨਾਂ ਨੂੰ ਪੀਸ ਪਸੰਦ ਆ ਤਾਂ ਠੀਕ ਆ, ਉਹ ਉਹਨਾਂ 'ਤੇ ਰਹਿਣ ਦਿਓ।
ਹੂੰ ਹੂੰ
ਪਰ ਆਪਣੀਆਂ ਜੋ ਗਲਤ ਵੀਡੀਓ ਵਾਇਰਲ ਹੋ ਰਹੀਆਂ ਨੇ, ਆਪਾਂ ਕਿਸੇ ਪਾਸੇ ਤਾਂ ਚੰਗੇ ਵਾਸਤੇ ਆਪਾਂ ਧਰਨੇ ਲਾ ਰਹੇ ਹਾਂ, ਦੂਜੇ ਪਾਸੇ ਆਪਣੀਆਂ ਹੋਰ ਵੀਡੀਓ ਵਾਇਰਲ ਹੋ ਰਹੀਆਂ ਨੇ, ਤਾਂ ਹੇਟ ਤਾਂ ਵਧਣੀ ਓ ਆ।
ਬਿਲਕੁਲ।
ਅਤੇ ਉਹਨਾਂ ਲਈ ਤਾਂ ਪਹਿਲਾਂ ਵੀ ਜਿਵੇਂ ਹੁਣ ਆਪਾਂ ਨਾ ਕਰਦੇ ਆ ਨਾ ਦਲੇਰ, ਪੰਜਾਬ ਦੇ ਵਿੱਚ ਭਈਏ ਆਉਂਦੇ ਨੇ ਤਾਂ ਇਹ ਹੁੰਦਾ ਕਿ ਯਾਰ ਪੰਜਾਬ ਦੀਆਂ ਨੌਕਰੀਆਂ ਖਾ ਕੇ ਪੰਜਾਬ ਦੇ ਇੱਥੇ ਸਰਕਾਰੀ ਨੌਕਰੀਆਂ 'ਚ ਭਈਏ ਆਏ ਫਿਰਦੇ ਨੇ, ਪੰਜਾਬ ਦੀ ਸਰਕਾਰ ਦੇ ਵਿੱਚ ਭਈਏ ਆਏ ਫਿਰਦੇ ਨੇ, ਪੰਜਾਬ ਦੇ ਜਿਹੜੇ ਵੱਡੇ ਵੱਡੇ ਬਿਜ਼ਨਸ ਨੇ ਉਹ ਭਈਏ ਚਲਾ ਰਹੇ ਨੇ। ਆਪਣੇ ਮਨ 'ਚ ਹੇਟ ਆਉਂਦੀ ਆ, ਉਵੇਂ ਹੀ ਇਹਨਾਂ ਦੇ ਮਨ 'ਚ ਆਉਣ ਲੱਗ ਗਈ।
ਜਿਵੇਂ ਇੱਕ ਮੈਂ ਗੱਲ ਸੁਣੀ ਸੀ, ਕਹਿੰਦੇ ਆਉਣ ਵਾਲੇ ਟਾਈਮ 'ਚ ਧਰਨੇ ਵੀ ਭਈਆਂ ਦੇ ਘਰ ਦੇ ਮੂਹਰੇ ਲੱਗਿਆ ਕਰਨਗੇ। ਸੱਚੀ ਗੱਲ ਆ।
ਸਹੀ ਗੱਲ ਆ ਬਿਲਕੁਲ।
ਹੂੰ
ਹਾਂ ਭਈਆ ਭਈਆ ਭੇਜੋ ਕੈਨੇਡਾ, ਪੰਜਾਬ ਬਚਾਓ, ਐਂ ਜੇ ਕੁਛ ਚੱਲਦਾ ਨਾ ਹੁਣ ਕੈਨੇਡਾ 'ਚ ਚੱਲ ਰਿਹਾ, ਪੰਜਾਬੀ ਭਜਾਓ ਕੈਨੇਡਾ ਬਚਾਓ, ਇਹ ਗੱਲਾਂ ਚੱਲ ਰਹੀਆਂ ਨੇ ਹੁਣ। ਤਾਂ ਇਹਦਾ ਹੱਲ ਵੀ ਆਪਾਂ ਆਪੇ ਕੱਢ ਸਕਦੇ ਹਾਂ, ਥੋੜ੍ਹਾ ਜਿਹਾ ਪੀਸ ਨਾਲ ਰਹਿਣਾ ਸਿੱਖੀਏ ਹੈ ਨਾ।
ਹੂੰ
ਜੇ ਹੁੱਲੜਬਾਜ਼ੀ ਤੁਸੀਂ ਕਰਨਾ ਹੀ ਆ ਯਾਰ, ਮੈਂ ਦਲੇਰ ਪਹਿਲਾਂ ਵੀ ਇੱਕ ਵੀਡੀਓ 'ਚ ਗੱਲ ਕੀਤੀ ਸੀ ਕਿ ਆਨੰਦ ਮਾਣਨ ਦੇ ਹੋਰ ਬੜੇ ਤਰੀਕੇ ਹੁੰਦੇ ਨੇ ਦੁਨੀਆ 'ਤੇ ਹੈ ਨਾ, ਵਧੀਆ ਜ਼ਿੰਦਗੀ ਜਿਉਣ ਦੇ ਹੋਰ ਹੋਰ ਵਧੀਆ ਤਰੀਕੇ ਹੁੰਦੇ ਨੇ, ਪਰ
ਕਿਹੜੇ ਨੰਦ ਦੀ ਗੱਲ? ਠੀਕ ਆ, ਹਾਂ ਹਾਂ, ਕੋਈ ਨਹੀਂ।
ਜੋ ਵੀ ਆ ਆਪਦੀ ਲਾਈਫ ਨੂੰ ਇੰਜੋਏ ਕਰਨ ਦੇ, ਹਰੇਕ ਬੰਦਾ ਕਹਿੰਦਾ ਜ਼ਿੰਦਗੀ ਦਾ ਕੀ ਪਤਾ ਲਾਸਟ ਦਿਨ ਹੋਵੇ, ਪਰ ਉਹੀ ਆ ਨਾ, ਹਰੇ ਬਹੁਤ ਅਲੱਗ ਅਲੱਗ ਤਰੀਕੇ ਹੁੰਦੇ ਨੇ।
ਹੂੰ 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 ਸਹੀ ਗੱਲ ਆ ਯਾਰ।
ਜ਼ਰੂਰੀ ਨਹੀਂ ਹੈਗਾ ਕਿ ਆਪਦੀ ਕਮਿਊਨਿਟੀ ਨੂੰ ਬਦਨਾਮ ਹੀ ਕਰੋ, ਪੂਰੀ ਦੀ ਪੂਰੀ ਕਮਿਊਨਿਟੀ ਸਿਰਫ ਆਹ ਸੌ ਪੰਜਾਹ ਬੰਦਿਆਂ ਪਾਸੇ ਪਿੱਛੇ ਹੀ ਬਦਨਾਮ ਹੋ ਰਹੀ ਆ।
ਹੂੰ ਸਹੀ ਗੱਲ ਹੈ ਯਾਰ, ਇਹਦੇ 'ਚ ਕੋਈ ਦੋ ਰਾਏ ਨਹੀਂ ਹੈਗੀ।
ਅਤੇ ਚੱਲ ਚਲੋ ਠੀਕ ਆ ਫਿਰ ਆ ਵੀਡੀਓ 'ਚ ਦਲੇਰ ਆਪਾਂ ਇੰਨੀ ਗੱਲ ਕਰਦੇ ਹਾਂ ਹੈ ਨਾ।
ਚਲੋ ਠੀਕ ਹੈ ਮਿੱਤਰੋ, ਹੈ ਨਾ, ਅਤੇ ਹੂੰ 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 ਅੱਜ ਆਪਾਂ ਚਲੋ ਆਹੀ ਨੋਟ 'ਤੇ ਗੱਲ ਨਿਬੇੜਦੇ ਹਾਂ। ਸੋ ਵੀਰੋ ਆਪਦਾ ਧਿਆਨ ਰੱਖੋ ਨਾ, ਸੇਫਟੀ ਫਸਟ ਰੱਖੋ, ਅਤੇ ਕੋਈ ਵੀ ਕੰਮ ਤੁਹਾਡੀ ਸੇਫਟੀ ਤੋਂ ਵੱਡਾ ਨਹੀਂ ਹੈਗਾ।
ਹੂੰ
ਜਿੱਥੇ ਤੁਹਾਨੂੰ ਨਹੀਂ ਸੇਫ ਲੱਗਦਾ, ਕੋਈ ਸੇਫ ਇਨਵਾਇਰਮੈਂਟ ਨਹੀਂ ਲੱਗਦਾ, ਉਹ ਕੰਮ ਛੱਡ ਦਿਓ, ਠੀਕ ਹੈ।
ਹੂੰ
ਜਾਂ ਥੋੜ੍ਹਾ ਮੋਟਾ ਕੋਈ ਆਪਦਾ ਬਚਾਅ ਪੱਖ ਵਾਲੀ ਕੋਈ ਚੀਜ਼ ਰੱਖਿਆ ਕਰੋ।
ਬਿਲਕੁਲ ਬਿਲਕੁਲ
ਕੁੜੀਆਂ ਪੈਪਰ ਸਪਰੇਅ ਜ਼ਰੂਰ ਰੱਖਿਆ ਕਰੋ ਰਾਤ ਨੂੰ, ਹੈ ਨਾ। ਚਲੋ ਇਹ ਚੀਜ਼ਾਂ ਅੱਜ ਤਾਂ ਹਾਲੇ ਠੀਕ ਹੈ, ਮਿਨੀਮਮ ਹੋ ਰਹੀਆਂ ਨੇ, ਬਟ ਕੱਲ੍ਹ ਨੂੰ ਵੱਧ ਵੀ ਸਕਦੀਆਂ ਨੇ ਅਤੇ ਵਧਣਗੀਆਂ ਵੀ ਫੋਰ ਸ਼ੋਰ ਹਨ, ਕਿਉਂਕਿ ਨਸ਼ਾ ਵੀ ਬਹੁਤ ਆ ਰਿਹਾ।
ਹਾਂ
ਇਹ ਜਿਹੜੇ ਸਾਈਕੋ ਹੁੰਦੇ ਨੇ ਕਰਦੇ ਵੀ ਬਹੁਤ ਨੇ, ਸੁੱਧ ਬੁੱਧ ਭੁੱਲ ਜਾਂਦੇ ਨੇ, ਨਹੀਂ ਇਹਨਾਂ ਨੂੰ ਪਤਾ ਲੱਗਦਾ ਹੈਗਾ। ਸੋ ਆਪਦਾ ਬਚਾਓ ਜ਼ਰੂਰ ਕਰੋ ਹੈ ਨਾ, ਜਿੱਦਾਂ ਵੀ ਕਰੋ। ਪਰਿਵਾਰ ਤੋਂ ਬਹੁਤ ਪਰਿਵਾਰ ਨੂੰ ਬਹੁਤ ਆਸਾਂ ਹੁੰਦੀਆਂ ਨੇ ਤੁਹਾਡੇ ਤੋਂ ਹੈ ਨਾ, ਅਤੇ ਤੁਹਾਡੀ ਉੱਧਰ ਵੀ ਬਹੁਤ ਲੋੜ ਹੈ, ਅਤੇ ਧਿਆਨ ਰੱਖੋ ਬਈ ਆਪਦਾ। ਸਾਨੂੰ ਬੜਾ ਦੁੱਖ ਹੁੰਦਾ ਯਾਰ ਜਦੋਂ ਕੋਈ ਆਪਦੇ ਨਾਲ ਹੈ ਨਾ, ਆਪਦੇ ਨੌਜਵਾਨ, ਆਪਦੇ ਪੰਜਾਬੀ ਕਮਿਊਨਿਟੀ ਦੇ ਨੌਜਵਾਨ ਨਾਲ ਕੁਛ ਇੱਦਾਂ ਦਾ ਹੁੰਦਾ ਹੈਗਾ, ਉਹ ਵੀ ਕੋਈ ਵੀਹ ਬਾਈ ਸਾਲ ਦੇ ਨਾਲ ਹੈ ਨਾ, ਉਮਰ ਵੀ ਕੀ ਹੁੰਦੀ ਹੈ ਯਾਰ।
ਬਿਲਕੁਲ ਬਿਲਕੁਲ
ਸੋ ਜਿਹੜੀ ਰੇ ਹੈ ਨਾ ਰੇਸਿਜ਼ਮ ਹੋ ਗਈ ਜਾਂ ਹੇਟ ਹੋ ਗਈ, ਨਾ ਤਾਂ ਇਹ ਉਮਰ ਦੇਖਦੀ ਹੈ, ਨਾ ਇਹ ਨਾ ਕੁਛ ਵੀ ਨਹੀਂ ਦੇਖਦੀ। ਇਹਨੇ ਸਿਰਫ ਐਂ ਦੇਖਣਾ ਵੀ ਇਹਦੇ ਸਿਰ 'ਤੇ ਪੱਗ ਆ ਜਾਂ ਇਹ ਸਾਡੀ ਨੈਸ਼ਨੈਲਿਟੀ ਦਾ ਨਹੀਂ ਹੈਗਾ।
ਬਿਲਕੁਲ ਹਾਂ
ਸੋ ਜਿੰਨਾ ਬਚਾਅ ਰੱਖ ਸਕਦੇ ਹੋ ਰੱਖੋ ਮੇਰੇ ਵੀਰੋ ਨਾ।
ਹਾਂ
ਅਤੇ ਚਲੋ ਇੱਥੇ ਹੀ ਖਤਮ ਕਰਦੇ ਹਾਂ ਵੀਡੀਓ।
ਬਿਲਕੁਲ।
ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।